ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਤੇ ਸਵੇਰ ਦਾ ਸਮਾਂ ਹੋ ਚੁੱਕਿਆ ਹੈ ਤੇ ਅੱਜ ਦਾ ਵਲੌਗ ਸਟਾਰਟ ਕਰਨ ਜਾ ਰਹੇ ਹਾਂ ਆਪਾਂ। ਅੱਜ ਆਪਣੇ ਸਕੂਲ ਦੇ ਵਿੱਚ ਗੁਰਪੁਰਬ ਦਾ ਪ੍ਰੋਗਰਾਮ ਮਨਾਇਆ ਜਾਊਗਾ ਗੁਰੂ ਨਾਨਕ ਦੇਵ ਜੀ ਦੇ ਸੰਬੰਧ ਵਿੱਚ, ਤੇ ਉੱਥੇ ਬੱਚਿਆਂ ਨੂੰ ਨੀਲੀਆਂ ਤੇ ਕੇਸਰੀਆਂ ਪੱਗਾਂ ਬੰਨ੍ਹਣ ਲਈ ਕਿਹਾ ਗਿਆ। ਤੇ ਨੂਰ ਕੋਲੇ ਤਾਂ ਹੈਗੀ ਆ ਥੋੜ੍ਹੀ ਜਿਹੀ ਕੇਸਰੀ ਪੱਗ ਵਾਂਗੂ ਹੀ ਆ ਰੰਗ ਜਿਹਾ, ਤੁਸੀਂ ਦੇਖ ਲਿਓ। ਤੇ ਮੇਰੇ ਕੋਲ ਨੀਲੀ ਪੱਗ ਹੈਗੀ ਆ, ਆਪਾਂ ਬੰਨਾਂਗੇ ਤੇ ਸਕੂਲ ਵਿੱਚ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਪ੍ਰੋਗਰਾਮ। ਠੀਕ ਹੈ ਨਾ, ਬਣੇ ਰਹੋ ਵੀਡੀਓ ਨਾਲ। ਲਓ ਜੀ, ਆਪਾਂ ਅੱਜ ਬੰਨਾਂਗੇ ਨੀਲੀ ਪੱਗ। ਕਰਦੇ ਹਾਂ ਸਟਾਰਟ ਵਾਹਿਗੁਰੂ ਦਾ ਨਾਮ ਲੈ ਕੇ। ਹੁਣ ਵੀ 50 ਕਿੱਥੇ? ਬੇਸ ਆਪਾਂ ਬੰਨ੍ਹ ਚੁੱਕੇ ਹਾਂ ਤੇ 50 ਬੰਨ੍ਹਣੀ ਰਹਿ ਗਈ ਸੀ। ਆਪਣੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੀਰੇ, ਜੋ ਭਰਾ ਆਪਣੇ ਨਾਲ ਜੁੜਿਆ ਹੋਇਆ ਹੈਗਾ। ਬਹੁਤ ਬਹੁਤ ਸ਼ੁਕਰੀਆ ਤੁਹਾਨੂੰ, ਐਡਾ ਵੱਡਾ ਮੁਕਾਮ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਪਹਿਲਾ ਲੜ ਲਾਉਣਾ ਜੀ ਆਪਾਂ ਇੱਥੋਂ ਉੱਪਰ ਨੂੰ ਜਾ ਕੇ ਐਵੇਂ ਇਹਨੂੰ ਥੋੜ੍ਹਾ ਥੋੜ੍ਹਾ ਵੱਟ ਜਿਹੇ ਬਣਾ ਲਿਓ।
ਛੁੱਟ ਗਿਆ।
ਇੱਥੋਂ ਐਵੇਂ ਥੋੜ੍ਹੇ ਥੋੜ੍ਹੇ ਜਿਹੇ ਵੱਟ ਬਣਾ ਲੈਣੇ ਨੇ। ਪਹਿਲਾ ਲੜ ਲੱਗ ਗਿਆ ਜੀ ਆਪਣਾ। ਇਹ ਖੁੱਲ੍ਹਦੀ ਪਤਾ ਨਹੀਂ ਕਿਉਂ ਆ ਪੱਗ ਇਹ। ਹੁਣ ਲਾਵਾਂਗੇ ਜੀ ਆਪਾਂ ਦੂਜਾ ਲੜ ਉੱਪਰ ਦੀ ਲਿਆ ਕੇ ਐਵੇਂ।
ਕਈ ਪੱਗਾਂ ਛੋਟੀਆਂ ਨੇ, ਕਈ ਵੱਡੀ।
ਇਹ ਪੱਗ ਤਾਂ ਠੀਕ ਹੈ, ਇਹ ਥੋੜ੍ਹਾ ਜਿਹਾ ਕੱਪੜਾ ਪਤਾ ਨਹੀਂ ਕਿਵੇਂ ਇਹ ਦੇਤਾ ਉਹਨੇ ਯਾਰ। ਇੱਥੋਂ ਐਵੇਂ ਲਿਆ ਕੇ ਇੱਥੇ ਪਿੰਚ ਕਰ ਦਾਂਗੇ। ਤੇ ਲਓ ਜੀ, ਆਪਣਾ ਦੂਜਾ ਲੜ ਲੱਗ ਚੁੱਕਿਆ। ਦੋਸਤੋ, ਇਹ ਆਹ ਹੁਣ ਦੀਵਾਲੀ ਵੇਲੇ ਲਿਆਂਦੀ ਸੀ ਪੱਗ ਇਹ। ਇਹ ਥੋੜ੍ਹਾ ਜਿਹਾ ਕੱਪੜਾ ਨਹੀਂ ਮੈਨੂੰ ਜਚਿਆ, ਕੱਪੜਾ ਖੜਦਾ ਨਹੀਂ ਇਹ, ਪਤਾ ਨਹੀਂ ਕਿਵੇਂ ਇਹ ਦੇਤਾ ਉਹਨੇ। ਲਓ ਜੀ, ਆਪਣਾ ਹੁਣ ਲਾਵਾਂਗੇ ਤੀਜਾ ਲੜ। ਇੱਥੋਂ ਥੋੜ੍ਹਾ ਜਿਹਾ ਖੋਲ੍ਹ ਲਿਆ ਕਰੋ ਇਹ, ਫਿਰ ਇਹ ਜਿਹੜਾ ਲੜ ਆ ਉਹ ਸਹੀ ਪਿੰਚ ਹੋ ਜਾਂਦਾ। ਇੱਥੋਂ ਲਿਆ ਕੇ ਲਓ ਜੀ, ਫਿਰ ਕਰ ਦਾਂਗੇ ਪਿੰਚ। ਵੀ ਥੋੜ੍ਹਾ ਜਿਹਾ ਮੈਨੂੰ ਅੰਗੂਠੇ ਕਰਕੇ ਦਿੱਕਤ ਆਉਂਦੀ ਥੋੜ੍ਹੀ ਜਿਹੀ ਪਰੇਸ਼ਾਨੀ, ਇਹਦੇ ਨਾਲ ਲੜ ਘੱਟ ਪਿੰਚ ਹੁੰਦਾ ਥੋੜ੍ਹਾ ਜਿਹਾ।
ਕੱਲ ਆਪਣੇ ਮਾਨਸਾ ਦੇ ਵਿੱਚ ਨਗਰ ਕੀਰਤਨ ਵੀ ਕੱਢਿਆ ਗਿਆ ਸੀਗਾ, ਜੋ ਬੜਾ ਆਨੰਦਮਈ ਸੀਗਾ। ਆਪਾਂ ਵੀਡੀਓ ਵੀ ਬਣਾਈ ਹੈ, ਉਹ ਪਾਵਾਂਗੇ, ਦੇਖਿਓ ਤੁਸੀਂ ਧਿਆਨ ਨਾਲ ਜ਼ਰੂਰ ਸਾਰੇ ਜਾਣੇ। ਕੱਲ੍ਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਗਰਾਫ ਨਾ ਡਿੱਗ ਜੇ ਆਪਣੇ।
ਹੈਂ?
ਗਰਾਫ।
ਹਾਂ।
ਡਿੱਗ ਨਾ ਜਾਵੇ।
ਕੀ ਚੀਜ਼ ਹੈ?
ਗਰਾਫ।
ਗ੍ਰਾਫ ਕਿਵੇਂ?
ਇੰਨੇ ਦਿਨਾਂ ਤੋਂ ਆਪਣੀ ਕਾਪੀ ਸੀਗੀ।
ਨਹੀਂ ਨਹੀਂ, ਐਂ ਨਹੀਂ ਡਿੱਗਦਾ। ਗ੍ਰਾਫ ਤਾਂ ਡਿੱਗੇ ਨਾ ਜੇ ਕੁਛ ਆਪਾਂ ਨਾ ਪਾਈਏ। ਹੁਣ ਆਪਾਂ ਪਾਈ ਤਾਂ ਜਾਂਦੇ ਕਦੇ ਕੁਛ ਨਾ ਕੁਛ ਤਾਂ ਪਾਉਣਾ ਹੀ ਆ। ਉਹ ਤਾਂ ਐਂ ਹੁੰਦਾ ਵੀ ਜਮੀ ਨਹੀਂ ਪਾਉਂਦੇ।
ਸ਼ਾਲ ਤਾਂ ਲਾਈ ਹੋਈ।
ਹੋਰ ਲਾਏ ਹੁੰਦੇ ਸ਼ਾਰਟ, ਸਭ ਕੁਛ ਤਾਂ ਪੈਂਦਾ। ਮੈਨੂੰ ਲੱਗਦਾ ਥੋੜਾ ਛੋਟਾ ਰਹੂਗਾ ਇਹਦਾ।
ਛੋਟਾ ਹੈਗਾ।
ਹੂੰ। ਆਉਂਦੇ ਨਹੀਂ। ਕਈ ਪੱਗਾਂ ਦਾ ਲੜ ਨਾ ਛੋਟਾ ਰਹਿ ਜਾਂਦਾ, ਫਿਰ ਅਸਲ 'ਚ ਹਿਸਾਬ ਜਿਹਾ ਨਹੀਂ ਆਉਂਦਾ ਉਦੋਂ। ਕੋਸ਼ਿਸ਼ ਤਾਂ ਆਪਾਂ ਪੂਰੀ ਕਰਦੇ ਹਾਂ ਬੰਨ੍ਹਣ ਦੀ,
ਪਰ ਤੁਹਾਡੇ ਹੱਥਾਂ ਕਰਕੇ ਢਿੱਲਾ ਰਹਿੰਦਾ ਲੜ, ਪੱਗ ਦਾ ਸਹੀ ਹੈ।
ਥੋੜ੍ਹਾ ਜਿਹਾ ਮੇਰਾ ਇੱਕ ਤਾਂ ਅੰਗੂਠੇ ਕਰਕੇ, ਮੇਰਾ ਅੰਗੂਠਾ ਇੱਧਰ ਆਹ ਦੋ ਅੰਗੂਠੇ ਨੇ, ਇਹਦੇ ਕਰਕੇ ਨਾ ਥੋੜ੍ਹੀ ਜਿਹੀ ਪੱਗ ਨੂੰ ਦਾਬ ਨਹੀਂ ਆਉਂਦੀ ਹੈਗੀ ਗੀ।
ਆਉਂਦੀ ਹੈ ਦਿੱਕਤ ਆਉਂਦੀ ਹੈ।
ਬੰਨ੍ਹਣ 'ਚ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ। ਲੜ ਇਹਦਾ ਵੀ ਛੋਟਾ ਰਹਿ ਗਿਆ ਯਾਰ।
ਲੋ ਜੀ ਦੋਸਤੋ, ਆਪਾਂ ਨੂੰ ਆਹ ਲੜ ਕਿਵੇਂ ਰਹਿ ਗਿਆ ਦੇਖੀ।
ਕਿਹੜਾ?
ਆਹ ਪਿੱਛੇ ਲੜ ਜਿਹਾ ਕਿਹੜਾ?
ਆਹ ਉਹੀ ਹੈ ਜਿਹੜਾ ਐਂ ਜਿਹੇ ਕਰਦੇ ਨੇ।
ਹੂੰ। ਆਹੋ, ਇਹ ਹੈ।
ਇਹ ਨਹੀਂ ਹੈਗਾ।
ਹਾਂ।
ਮੈਂ ਤਾਂ ਆਹ ਲੜ ਕਹਿੰਦਾ, ਆਹ ਥੱਲੜ ਦਾ ਜਿਹੜਾ ਤੁਸੀਂ ਆਏ ਜੇ ਕਰਦੇ ਹੁੰਦੇ ਹੋ।
ਸੈੱਟ। ਇਹ ਨਹੀਂ,
ਹੋਰ।
ਆਹ ਜਿਹੜਾ ਖੁੱਲ੍ਹਾ ਜਿਹਾ ਰਹਿ ਗਿਆ ਸੀ ਲੜ।
ਜੋ।
ਕਦੇ ਕਦੇ ਦੋਸਤੋ ਲੜ ਨੂੰ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ ਪੱਗ ਦਾ, ਛੋਟੀ ਵੱਡੀ ਦਾ। ਤਾਂ ਦੱਸੋ ਕਮੈਂਟ ਕਰਕੇ ਕਿਵੇਂ ਬੰਨੀ ਗਈ ਪੱਗ ਨੀਲੀ। ਇਹਦਾ ਥੋੜ੍ਹਾ ਜਿਹਾ ਕੱਪੜਾ ਨਹੀਂ ਸਹੀ ਆਇਆ, ਇਹ ਖੁੱਲ੍ਹ ਜਾਂਦੀ ਆ, ਪਤਾ ਨਹੀਂ ਕੀ ਚੱਕਰ ਹੈ। ਇਸ ਕਰਕੇ ਬੰਨਣ 'ਚ ਪਰੇਸ਼ਾਨੀ ਆਉਂਦੀ ਹੈ ਇਹਨੂੰ ਪੱਗ ਨੂੰ। ਹੋਰ ਪੱਗਾਂ ਨੇ ਮੇਰੇ ਕੋਲ ਵਧੀਆ ਫੁੱਲ ਵੈਲ ਦੀਆਂ, ਬਹੁਤ ਸੋਹਣੀਆਂ ਬੰਨੀਆਂ ਜਾਂਦੀਆਂ ਨੇ, ਉਹ ਇਕੱਲਾ ਇਕੱਲਾ ਲੜ ਆ ਜਾਂਦਾ। ਅਤੇ ਇਹਦੇ 'ਚ ਹੀ ਥੋੜ੍ਹੀ ਜਿਹੀ ਇਹ ਖੜਮਾ ਜਿਹਾ ਕੱਪੜਾ ਆ ਗਿਆ, ਖੜਮਾ ਜਿਹਾ, ਹੈ ਨਾ।
ਹੂੰ। ਸਹੀ ਗੱਲ ਹੈ।
ਇਹਦੇ ਕਰਕੇ ਦੋਸਤੋ ਦਿੱਕਤ ਆ ਰਹੀ ਹੈ ਥੋੜ੍ਹੀ ਜਿਹੀ, ਪੱਗ ਦਾ ਲੜ ਨਹੀਂ ਸਹੀ ਆਉਂਦਾ ਇੱਕ ਤਾਂ। ਬਾਕੀ ਇੱਕ ਦੋ ਵਾਰੀ ਹੋਰ ਇਹਨੂੰ ਟਰਾਈ ਕਰਾਂਗੇ ਵਾਸ਼ ਕਰਨ ਦੀ ਵੱਧ ਤੋਂ ਵੱਧ। ਲਓ ਜੀ, ਆਪਣੀ ਦਸਤਾਰ ਸਾਹਿਬ ਸਜ ਕੇ ਰੈਡੀ ਆ ਤੇ ਹੁਣ ਆਪਾਂ ਬੰਨਾਂਗੇ ਨੂਰ ਦੇ ਪੱਗ। ਲਓ ਜੀ, ਹੁਣ ਆਪਾਂ ਬੰਨਾਂਗੇ ਨੂਰ ਦੇ ਦਸਤਾਰ।
ਸਿੱਧੀ ਬੰਨਣਾ,
ਲੈ ਨੂਰ,
ਪੁੱਠੀ ਨਾ ਬੰਨਣਾ।
ਐਵੇਂ ਬੰਨਣੀ ਆਪਾਂ, ਠੀਕ ਆ,
ਹਾਂ, ਪੁੱਠੀ ਹੈ।
ਐਵੇਂ ਬੰਨਣੀ। ਲਓ ਜੀ, ਆਪਾਂ ਕਰਦੇ ਹਾਂ ਸਟਾਰਟ ਨੂਰ ਦੇ ਪੱਗ ਬੰਨਣ ਲਈ।
ਤੁਸੀਂ ਵੀ ਸਾਰੇ ਆਪਦੇ ਬੱਚਿਆਂ ਦੇ ਕੇਸ ਰਖਾਓ ਤੇ ਦਸਤਾਰਾਂ ਸਜਾਇਆ ਕਰੋ ਦੋਸਤੋ।
ਹੂੰ ਲਓ। 50 50 ਲਾਏਗਾ।
ਹਾਂ ਹਾਂ।
ਓਕੇ, 50। हेलो दोस्तों, मेरे लाइक और फॉलो वाले बटन को शैतान का गला समझ कर दबा दें।
ਲਓ ਜੀ, ਇਹਦੇ ਤਾਂ 5 ਮਿੰਟ ਹੀ ਲੱਗੇ ਪੱਗ ਬੰਨ੍ਹਣ 'ਚ, ਕਿਉਂਕਿ ਪੱਗ ਵਧੀਆ ਹੈਗੀ ਇਹ, ਲੜ ਵੀ ਵਧੀਆ ਹੁੰਦੇ ਨੇ ਤੇ ਬਾਕੀ ਕੱਪੜਾ ਬਹੁਤ ਵਧੀਆ ਇਹ।
ਬਾਕੀ ਮੇਰਾ ਛੋਟਾ ਜਿਹਾ ਸਿਰ ਆ,
ਬਾਕੀ ਥੋੜ੍ਹਾ ਜਿਹਾ ਇਹ ਪੱਗ ਛੋਟੀ ਸੀ, ਇਸ ਕਰਕੇ ਮੈਂ ਤੋਂ ਬੰਨੀ ਨਹੀਂ ਹੈਗੀ।
ਐਡਾ ਕੁ ਸਿਰ ਆ ਮੇਰਾ, ਨਿੱਕਾ ਜਿਹਾ ਮੂੰਹ।
ਇੱਕ ਮਿੰਟ ਇੱਥੇ ਰੱਖੀ।
ਬਈ ਰੋਟੀ ਖਾਣੀ ਹੈ?
ਨਾ ਨਾ,
ਆ ਕੀ ਕਹਿੰਦੇ ਆ?
ਆਹ ਜਗ੍ਹਾ ਉਹ ਵਾਲੀ ਤੋਂ ਵੱਡੀ ਲੱਗੂਗੀ।
50। ਅੱਛਾ, 50 ਚੱਕਦੇ ਹੋ?
50।
ਹਾਂ, ਫਿਰ ਠੀਕ ਆ। ਮੈਂ ਕਿਤੇ 50 ਤਾਂ ਇਹੀ ਦਿਖੀ ਦੀ ਹੈ। ਪੱਗ ਚੱਕਦੇ ਹੋ, ਚੱਕਦੀ ਹੋ 50।
ਛੱਡ ਦੇ ਇਹਨੂੰ। ਲਓ ਜੀ, ਦੇਖੋ ਕਿਵੇਂ ਬਣੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਵਾਓ।
ਦੇਖੋ ਜੀ, ਸੋਹਣੀ ਬੰਨੀ ਗਈ ਦਸਤਾਰ ਨੂਰ ਦੇ। ਇੱਧਰੋਂ ਵੀ ਦੇਖੋ, ਇੱਧਰੋਂ ਵੀ। ਇਹ ਦੋਸਤੋ, ਨੂਰ ਨੂੰ ਸ਼ੌਂਕ ਵੀ ਹੈ ਪੱਗ ਬੰਨ੍ਹਣ ਦਾ, ਤੇ ਅੱਜ ਪ੍ਰੋਗਰਾਮ ਸੀ ਜਿਵੇਂ ਤੁਹਾਨੂੰ ਦੱਸਿਆ ਸਕੂਲ ਦੇ ਵਿੱਚ, ਤੇ ਉੱਥੇ ਪੱਗ ਬੰਨ੍ਹ ਕੇ ਲੈ ਕੇ ਜਾਣੀ ਸੀਗੀ। ਆਪਾਂ ਬੰਨ੍ਹ ਚੁੱਕੇ ਹਾਂ ਨੂਰ ਦੇ ਪੱਗ।
ਠੀਕ ਹੈ ਨਾ? ਬਾਕੀ ਦਾ ਪ੍ਰੋਗਰਾਮ ਸਕੂਲ ਦੇ ਵਿੱਚ ਜੋ ਵੀ ਹੋਊਗਾ, ਉਹਦਾ ਬਲੌਗ ਆਪਾਂ ਅੱਡ ਬਣਾਵਾਂਗੇ, ਠੀਕ ਹੈ। ਫਿਲਹਾਲ ਆਪਣਾ ਹੁਣ ਸਕੂਲ ਜਾਣ ਦਾ ਟਾਈਮ ਹੋ ਚੁੱਕਿਆ। ਸਵੇਰੇ ਚਾਹ ਨਾਲ ਆਪਾਂ ਖਾਧੀ ਸੀ ਚੂਰੀ, ਚੂਰੀ ਖਾ ਚੁੱਕੇ ਹਾਂ ਤੇ ਰੋਟੀ ਖਾਣ ਦਾ ਹੁਣ ਮਨ ਨਹੀਂ ਹੈਗਾ। ਬਸ ਟਾਈਮ ਹੋ ਤੋਂ ਬਾਅਦ ਆਪਾਂ ਚੱਲਾਂਗੇ ਸਕੂਲ। ਤੇ ਬਾਕੀ ਥੋੜ੍ਹੀ ਹੋਰ ਸੈੱਟ ਕਰ ਦਿੰਦੇ ਆਪਾਂ ਪੱਗ ਇਹਦੇ ਨੂਰ ਦੇ। ਨੂਰ, ਤੂੰ ਵੀ ਸਿੱਖ ਲਾ ਪੱਗ, ਹੌਲੀ ਹੌਲੀ ਟਰਾਈ ਕਰਿਆ ਕਰ। ਗੁਰਪੁਰਬ ਦੀਆਂ ਜੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਕੱਲ੍ਹ ਦਾ ਪ੍ਰੋਗਰਾਮ ਆਪਣਾ ਹੋਊਗਾ ਮੇਨ ਗੁਰਦੁਆਰਾ ਸਾਹਿਬ, ਗੁਰਦੁਆਰਾ ਚੌਂਕ ਵਿਖੇ, ਜਿਹੜਾ ਮੇਨ ਵੱਡਾ ਗੁਰਦੁਆਰਾ ਹੈਗਾ, ਉੱਥੇ ਬਣਾਵਾਂਗੇ ਆਪਾਂ, ਸਾਰਾ ਪ੍ਰੋਗਰਾਮ ਦਿਖਾਵਾਂਗੇ ਤੁਹਾਨੂੰ। ਹਰ ਸਾਲ ਆਪਾਂ ਸੇਵਾ ਕਰਦੇ ਹਾਂ ਉੱਥੇ ਤੇ ਬੜਾ ਆਨੰਦ ਆਉਂਦਾ। ਠੀਕ ਹੈ, ਦੇਖੋ ਜੀ ਕਿਵੇਂ ਲੱਗੀ ਪੱਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਾਂ ਨੂਰ, ਦਸਤਾਰ ਸਜ ਚੁੱਕੀ ਹੈ। ਤੇ ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਸਕੂਲ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਤੇ ਵਧੀਆ ਵਧੀਆ ਵੀਡੀਓ ਦੇਖਣ ਲਈ, ਠੀਕ ਹੈ, ਸਾਨੂੰ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਆਪਾਂ ਕੀ ਚੀਜ਼ ਬਣਾਈਏ। ਤੇ ਸ਼ੁਕਰੀਆ ਜੀ, ਧੰਨਵਾਦ।